ਰੇਤ ਮਾਫੀਆ ਮੁਰਦਾਬਾਦ ਰੇਤ ਮਾਫੀਆ ਮੁਰਦਾਬਾਦ ਰੇਤ ਮਾਫੀਆ ਮੁਰਦਾਬਾਦ ਰੇਤ ਮਾਫੀਆ ਮੁਰਦਾਬਾਦ ਮਸਲਾ ਜੀ ਜਉਂਦਾ ਦਰਿਆ ਇਹ ਦੇਹਜਾਦ ਹੋਇਆ ਨਾ ਅਸੀਂ ਪਹਿਲੀ ਵਾਰੀ ਸੁੱਕੇ ਪੈਰ ਲੱਗਿਆਂ ਲੰਘਣ ਸਾਡੇ ਪੁਲ ਨੂੰ ਹੁਣ ਇਹ ਲੱਗੇ ਆਣ ਕੇ ਤੇ ਟਿਪਰਾਵਾਂ ਦੇ ਰੇਤ ਡਾਬੇ ਆ ਕੱਢਣ ਸਾਡੇ ਪੁਲ ਨੂੰ ਬਹੁਤ ਖਤਰਾ ਵਾ ਅਸੀਂ ਆਨੇ ਵੀ ਇਸ ਤਰ੍ਹਾਂ ਇਹਦੇ ਹੋਰ ਵੀ 8-10 ਪਿੰਡ ਨੇ ਉਹਨਾਂ ਦੀ ਆਵਾਜਾਈ ਬੰਦ ਹੋਣ ਦਾ ਸਾਨੂੰ ਡਰਿਆ ਉਹ ਨਾਂ ਲੈ ਰਹੇ ਵੀ ਇਹ ਖਲਾਈ ਹੋ ਰਹੀ ਆ ਖਲਾਈ ਖਲੂਈ ਕੋਈ ਨਹੀਂ ਹੋ ਰਹੀ ਇਹ ਰੇਤਾਂ ਭਰ-ਭਰ ਕੇ ਕਾਲੇ ਪਿਛਾਣ ਨੂੰ ਲਈ ਜਾ ਰਹੇ ਆ ਖਲਾਈ ਕੋਈ ਨਹੀਂ ਹੋ ਰਹੀ ਅਸੀਂ ਆਨੇ ਆ ਵੀ ਇਹਨੂੰ ਜੇ ਵੀ ਚਲਾਉਣਾ ਵੀ ਤੇ 1 ਕਿਲੋਮੀਟਰ 2 ਕਿਲੋਮੀਟਰ ਪਿੱਛੇ ਲੈ ਜਾਓ ਗਲਤ ਹੋ ਰਹੀ ਆ ਅਸੀਂ ਉੱਚ ਅਧਿਕਾਰੀਆਂ ਦੇ ਉਹਨਾਂ ਦੇ ਵੀ ਧਿਆਨ ਚ ਲਿਆਉਣਾ ਚਾਹੁੰਦੇ ਆ ਵੀ ਇਹ ਜਿਹੜੀ ਇੱਕ ਵਾਰ ਆ ਕੇ ਵੇਖੋ ਤਾਂ ਸਹੀ ਇਹ ਬਣ ਕੀ ਡਿਆ ਇੱਥੇ 11 12 ਪਿੰਡ ਅੱਗੇ ਨੇ ਰਾਵੀ ਤੋਂ ਜੀ ਜੀ ਤੇ ਮਸਾਂ ਬ੍ਰਿਜ ਜਿਹੜਾ ਅੱਡਾ ਪੋਲ ਬਣਿਆ ਜੀ ਸਾਨੂੰ ਜ਼ਿਆਦਾ ਜਾਣਕਾਰੀ ਇਹ ਵੀ ਪਠਾਨਕੋਟ ਵੀ ਮੈਨਕ ਬਹੁਤ ਵੱਡੇ ਪੱਤਰ ਦੇ ਹੋਈ ਸੀ ਤੇ ਉੱਥੇ ਵੀ ਪੋਲ ਜਿਹੜਾ ਡਿੱਗਾ ਸੀ ਤੋਂਦੋ ਸਰਕਾਰ ਦੇ ਪ੍ਰਸ਼ਾਸਨ ਨੇ ਵੀ ਰੌਲਾ ਇਹੋ ਹੀ ਪਾਇਆ ਹੈ ਵੀ ਇਹ ਪੋਲ ਜਿਹੜਾ ਆ ਮੈਨਕ ਦੀ ਵਜ੍ਹਾ ਨਾਲ ਡਿੱਗਾ ਸਾਨੂੰ ਖਤਰਾ ਹੈ ਸਤੌਂਡਿਆ ਵੀ ਜਿਹੜੇ ਹਿਸਾਬ ਨਾਲ ਟਿਪਰਾਂ ਲੱਗੀਆਂ ਨੇ ਇਧਰ 8-10 ਪੋਕ ਲਾਈਨਾਂ ਲੱਗੀਆਂ ਨੇ ਰੋਜ਼ ਦੇ 100-100 2-200 ਟਰੱਕ ਜਾ ਰਿਹਾ ਇਹ ਜਿਹੜੇ ਤਰੀਕੇ ਨਾਲ ਮੈਨਕ ਹੋਣ ਢਈਏ ਇਹ ਲੀਗਲ ਨਹੀਂ ਗੇ ਬਿਲਕੁਲ ਨਜਾਇਜ਼ ਮੈਨਕ ਹੋਣ ਢਈਏ ਇਹ ਕਾਨੂੰਨ ਵੀ ਇਹ ਗੱਲ ਕਹਿੰਦਾ ਹੈ ਵੀ 1 ਕਿਲੋਮੀਟਰ ਤੇ ਮੈਨਗ ਹੋ ਹੀ ਨਹੀਂ ਸਕਦੀ ਜੀ ਬ੍ਰਿਜ ਤੋਂ ਨਾ ਚੜਦੇ ਨਾ ਲੈਂਦੇ ਜੀ ਜੀ ਤੇ ਇਹ ਕਿਲੋਮੀਟਰ ਛੱਡ ਕੇ ਤੇ 500 ਮੀਟਰ ਦੇ ਵਿੱਚ ਵੀ ਨਹੀਂ ਅੰਦਰ ਆ ਤੇ ਇਹ ਕਰਕੇ ਇਹੀ ਪ੍ਰਸ਼ਾਸਨ ਗਾੜੀ ਇਹੋ ਹੀ ਮੰਗ ਕਰਦੇ ਆ ਵੀ ਇਹ ਨੂੰ ਮੈਨਗ ਨੂੰ ਬੰਦ ਕੀਤਾ ਜਾਵੇ ਤੇ ਪੋਲ ਜਿਹੜਾ ਬਚਿਆ ਰਵੇ ਤੇ ਲੋਕਾਂ ਦੀ ਪਾਰਲੇ ਲੋਕਾਂ ਦੀ ਆਵਾਜਾ ਵੀ ਚਲਦੀ ਰਹੇ ਜੀ ਚਰਨਜੀਤ ਸਿੰਘ ਗਾਲਪ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਸੂਬਾ ਚਰਨ ਸਕਤਰ ਪੰਜਾਬ ਮੈਂ ਵਹਿਮੀ ਇਨਾ ਕਿਸਾਨਾਂ ਨੇ ਸਾਨੂੰ ਬੁਲਾਇਆ ਕਿਸਾਨਾਂ ਦੇ ਕਰਕੇ ਆਏ ਆ ਜਿਹੜੇ ਉਹ ਕਿਸਾਨ ਗਰੀਬ ਕਿਸਾਨ ਜਿਨ੍ਹਾਂ ਦੀ ਸਾਰੀ 50-50 ਸਾਲ ਤੋਂ ਇਹ ਰਾਵੀ ਦਰਿਆ ਦੇ ਵਿੱਚ ਜ਼ਮੀਨਾਂ ਜੀ ਜੀ ਅੱਜ ਉਹਨਾਂ ਨੇ ਸਰਕਾਰ ਨੂੰ ਗੁਹਾਰ ਰੁਆਈ ਸਰਕਾਰ ਨੇ ਇੱਕ ਟੈਂਡਰ ਕਰਕੇ ਅੱਜ ਉਹਨਾਂ ਕਿਸਾਨਾਂ ਦੇ ਬਾਰੇ ਸੋਚਿਆ ਕਿ ਜਮੀਨ ਇੱਕ ਤਾਂ ਦਰਿਆ ਦੀ ਖਲਾਈ ਲੱਗੇ ਕਰਨ ਦੂਜੀ ਇਹਨਾਂ ਕਿਸਾਨਾਂ ਦੇ ਆ 12 ਕਿੱਲੇ ਦਾ ਮਾਲਕ ਜੇ ਇਹ ਵਿਚਾਰਾ 400 ਰੁਪਏ ਦਿਹਾੜੀ ਨੂੰ ਦਿਹਾੜੀ ਕਰਕੇ ਆਪਣਾ ਪਰਿਵਾਰ ਪਾਲਦਾ ਤੇ ਤੁਸੀਂ ਵੇਖੋ ਵੀ ਇਦਾਂ ਇੰਨਾ ਬੰਦਿਆਂ ਦਾ ਅੱਜ ਜੇ ਇਹਨਾਂ ਨੂੰ ਕੋਈ ਇਹਨਾਂ ਦੀ ਪੈਲੀ ਦੇ ਵਿੱਚੋਂ ਇਹਨਾਂ ਨੂੰ ਕੁਝ ਮਿਲ ਰਿਹਾ ਤੇ ਅਸੀਂ ਇਹਨਾਂ ਗਰੀਬ ਕਿਸਾਨਾਂ ਦੀ ਮੱਤ ਆਸਤੇ ਆਏ ਆ ਤੇ ਇਹ ਬਿਲਕੁਲ ਕਾਰੋਬਾਰ ਨਹੀਂ ਬੰਦ ਹੋਣਾ ਚਾਹੀਦਾ ਇਹ ਚੱਲਣਾ ਚਾਹੀਦਾ ਕਿਉਂਕਿ ਇੱਕ ਸਾਲ ਤੋਂ ਇਹ ਕਾਰੋਬਾਰ ਬੰਦ ਹੋਣ ਕਾਰਨ ਸਾਰੇ ਜਿਹੜਾ ਸਰਕਲ ਤੇ ਇਹਦੇ 50-50 ਸਾਲਾਂ ਤੋਂ ਜਿਨ੍ਹਾਂ ਦੀ ਜ਼ਮੀਨ ਡੁੱਬੀ ਆ ਉਹ ਵਿਚਾਰੇ ਆਪਣੇ ਡੰਗ ਗੁਜ਼ਾਰਾ ਬੱਚਿਆਂ ਦੇ ਅੱਜ ਮੈਂ ਇਹਨਾਂ ਦੇ ਪ੍ਰਭਾਵ ਦੇ ਇਹਨਾਂ ਦੇ ਚਿਹਰਿਆਂ ਤੇ ਖੁਸ਼ੀ ਵੇਖੀ ਬੱਚਿਆਂ ਦੇ ਅੱਜ ਫੇਰ ਮਰਝਾਉਣ ਵਾਸਤੇ ਕੁਝ ਸ਼ਰਾਬਤੀ ਅੰਸਰ ਜੇ ਗਲਤ ਕੰਮ ਕਰਦੇ ਤੇ ਬਿਲਕੁਲ ਨਹੀਂ ਉਹਨਾਂ ਨੂੰ ਕਰਨਾ ਚਾਹੀਦਾ ਇਹ ਸਾਰੇ ਗਰੀਬ ਕਿਸਾਨ ਗੱਡੀਆਂ ਵਾਲੇ ਵੀ ਆ ਸਾਡੇ ਭਰਾਵਾ ਉਹਦਾ ਦੀਆਂ ਕਿਸਤਾਂ ਟੁੱਟੀਆਂ ਆ ਕਾਰੋਬਾਰ ਸਾਰੇ ਬੰਦਾ ਜੇ ਅੱਜ ਉਹ ਰੋਜ਼ਗਾਰ ਤੇ ਲੱਗੇ ਆ ਸਾਰਿਆਂ ਦੇ ਰੋਜ਼ਗਾਰ ਆ ਤੇ ਇਹ ਕਠੋਕੇ ਖੜਾਂਗੇ ਜਿੱਥੋਂ ਤੱਕ ਵੀ ਖੜਨਾ ਪਿਆ ਜੇ ਪ੍ਰਸ਼ਾਸਨ ਵੀ ਘੇਰਨਾ ਪਿਆ ਕੋਈ ਖਰਾਬ ਕਰੂਗਾ ਇਹ ਕੰਮ ਦੇ ਵਿੱਚ ਮਾਈਨਿੰਗ ਜਾਇ ਜਿਹੜਾ ਕੰਮ ਹੋ ਰਿਹਾ ਰਿਕਵਰਡ ਪਾਉਦਾ ਤਾਂ ਅਸੀਂ ਬਿਲਕੁਲ ਪ੍ਰਸ਼ਾਸਨ ਦਾ ਵਿਰੋਧ ਕਰਾਂਗੇ ਡਟ ਕੇ ਹਰ ਇੱਕ ਅਪਸਰ ਨੂੰ ਜਿਹੜਾ ਖਰਾਬ ਕਰੂਗਾ ਘੇਰਾਂਗੇ ਇਹ ਇਹ ਟੈਂਡਰ ਹੁੰਦੇ ਜੀ ਬਿਲਕੁਲ ਪਿੱਛੇ ਗੁਰਚੱਕ ਦਾ ਟੈਂਡਰ ਸੀਗਾ ਉਦੋਂ ਇਹਨਾਂ ਦੇ ਏਰੀਆ ਦਾ ਟੈਂਡਰ ਸੀ ਇਹਨਾਂ ਦੀਆਂ ਜਪੀਨਾ ਸੀਗੀ ਇਹ ਦਰਿਆ ਤੋਂ 2 ਕਿਲੇ ਅੱਧ ਵੀ ਰੇਤ ਪੁੱਟ ਕੇ ਗਏ ਉਦੋਂ ਤਾਂ ਕੋਈ ਤੇਰ ਬੋਲੀ ਨਹੀਂ ਮੈਂ ਤਾਂ ਉਦੋਂ ਵੀ ਇੱਥੇ ਆਉਂਦੇ ਆਉਂਦੇ ਸੀ ਗੇੜੇ ਲਾਉਂਦੇ ਸੀ ਨਜਾਇਜ਼ ਮਾਈਨਿੰਗ ਨਹੀਂ ਜੀ ਕੋਈ ਵੀ ਨਜਾਇਜ਼ ਮਾਈਨਿੰਗ ਹੋ ਰਹੀ ਬਿਲਕੁਲ ਇਹਦਾ ਟੈਂਡਰ ਹੋਏ ਬਕਾਇਦਾ ਟੈਂਡਰ ਹੁੰਦੇ ਆ ਜੇ ਪੁਲ ਦੀ ਗੱਲ ਕਰਦੇ ਮੇਰੇ ਭਰਾ ਇਹ ਪੁਲ ਇੰਨੇ ਪੱਕੇ ਆ ਫਿਰ ਬਿਆਸਾ ਦਰਿਆ ਦਾ ਪੁਲ ਵੀ ਬੰਦ ਕਰ ਦੇਣਾ ਚਾਹੀਦਾ ਉਹਦੇ ਤੋਂ ਦੋ ਕਿੱਲਿਆਂ ਤੋਂ ਰੇਤਾ ਪੁੱਟਣ ਦੇਂਦਿਆ ਕੋਈ ਨੁਕਸਾਨ ਨਹੀਂ ਜੀ ਪੁਲ ਦੀ ਬਕਾਇਦਾ ਐਨਓਸੀ ਹੁੰਦੀ ਆ ਪੁਲ ਦੀ ਬਿਲਕੁਲ ਜਿਹੜੇ ਇਦਾਂ ਪੋਲਿਟਿਕਲ ਲੇਕਿਨ ਤਾਂ ਫੇਰ ਤਾਂ ਕੰਮ ਗਿਆ ਉਹ ਬੰਦੇ ਜਾਂ ਤਿੰਨ ਬੰਦੇ ਬੈਠ ਗਏ ਤੁਸੀਂ ਪੂਰੇ ਕਾਗਜ਼ ਉਹਨਾਂ ਦੇ ਚੈੱਕ ਕਰ ਸਕਦੇ ਆ ਅਗਰ ਇਹਨਾਂ ਨੂੰ ਲੱਗਦਾ ਵੀ ਇਹ ਨਜਾਇਜ਼ ਆ ਤੇ ਫੇਰ ਸਰਕਾਰ ਨੂੰ ਜਿਹੜੀ ਪਰਚੀ ਜਾ ਰਹੀ ਉਹ ਵੀ ਝੁੱਟੀ ਹੋਏਗੀ ਸਰਕਾਰ ਦੀ ਜਿਹੜੀ ਪਰਚੀ ਉਹਨਾਂ ਟਿੱਪਰਾਂ ਨੂੰ ਮਿਲ ਜਾਰੀ ਆ ਟਿੱਪਰ ਰਸਤੇ ਤੇ ਜਾ ਰਹੇ ਨੇ ਫਰੀਦਕੋਟ ਤੱਕ ਰੇਤ ਜਿਹੜੀ ਆ ਜਾ ਰਹੀ ਆ ਕਤੇ ਵੀ ਰੋਕੇ ਟਿਪਰ ਨੂੰ ਉਹ ਸਕੈਨ ਕਰਕੇ ਉਹਦੀ ਪਰਚੀ ਉਹ ਚੈੱਕ ਕੀਤੀ ਜਾ ਸਕਦੀ ਹੈ ਵੀ ਸਰਕਾਰ ਦੇ ਖਾਤੇ ਚੋਂ ਆ ਰਹੀ ਹੈ ਕਿ ਜੇ ਇਹ ਝੂਠੀ ਬਣਾ ਕੇ ਭੇਜੀ ਗਈ ਹੈ ਕਿਉਂ ਵੀ ਸ਼ੇਕ ਇਹ ਮਾਇਨ ਸਰ ਇੱਕ ਕਿਸਾਨਾਂ ਦੀ ਹੀ ਕੰਸੈਂਟ ਆਈ ਸੀਗੀ ਜਿਹਦੇ ਅਵਿਜ ਵਿੱਚ ਇਹ ਕੰਮ ਤਿਆਰ ਕੀਤਾ ਗਿਆ ਇੱਥੇ ਜਿੰਨੀ ਸਿਲਟ ਅਪ ਹੋਇਆ ਪਿਆ ਉਹਦੇ ਨਾਲ ਜਿਹੜਾ ਢਾਹ ਲੱਗਦਾ ਆਲੇ ਦੁਆਲੇ ਦੇ ਪਿੰਡਾਂ ਨੂੰ ਉਦੀ ਰਿਪੋਰਟ ਬਣ ਕੇ ਤੇ ਵੱਡੇ ਪੱਧਰ ਤੇ ਸੈਕਟਰੀ ਸਾਹਿਬ ਦੀ ਪੈਰਵਾਈ ਵਿੱਚ ਮੀਟਿੰਗ ਹੋਈ ਸੀ ਮੀਟਿੰਗ ਦੇ ਵਿੱਚ ਇਸ ਕੰਮ ਨੂੰ ਪਾਸ ਕੀਤਾ ਗਿਆ ਡੀ ਸਿਲਟਿੰਗ ਦੇ ਕੰਮ ਨੂੰ ਤੇ ਇੱਕ ਲੀਗਲ ਕੰਮ ਆ ਇਹ ਸਿਰਫ ਇੱਕ ਦਰਿਆ ਦੀ ਖਲਾਈ ਤੇ ਵਾਟਰਵੇ ਵਿਧਾਨ ਲਈ ਜਿਹੜਾ ਇਹ ਕੰਮ ਜਿਹੜਾ ਇਹ ਚਲਾਇਆ ਜਾ ਤੁਸੀਂ ਦੇਖ ਲਓ ਇੱਥੇ ਮੈਂ ਖੜਾ ਕੈਮਰੇ ਲੱਗੇ ਹੋਏ ਨੇ ਜੋ ਸਾਡੀਆਂ ਇਨਸਟਰਕਸ਼ਨਸ ਨੇ ਗਾਈਡਲਾਈਨਸ ਨੇ ਉਹਨਾਂ ਨੂੰ ਫੋਲੋ ਕੀਤਾ ਜਾ ਰਿਹਾ ਕੈਮਰੇ ਦੀ ਰਿਕਾਰਡਿੰਗ ਵੀ ਰੱਖੀ ਜਾ ਰਹੀ ਹੈ ਹਰ ਟਿੱਪਰ ਦੀ ਜਿਹੜੀ ਆ ਸਰਕਾਰੀ ਪੋਰਟਲ ਦੇ ਉੱਤੇ ਪਰਚੀ ਨਿਕਲਦੀ ਹੈ ਬਕਾਇਦਾ ਉਹ ਜਿਹੜੀ ਆ ਆਪਣੇ ਡਿਪਾਰਟਮੈਂਟ ਦੇ ਵਿੱਚ ਵੀ ਜਾਂਦੀ ਹੈ ਤੇ ਕੰਟਰੈਕਟਰ ਕੋ ਵੀ ਰਹਿੰਦੀ ਹੈ ਸਾਡੇ ਰਿਕਾਰਡ ਵਿੱਚ ਵੀ ਕਦੇ ਵੀ ਕੋਈ ਚੈੱਕ ਕਰ ਸਕਦਾ ਹੈ